ਸ਼ਹੀਦ ਏ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਪੱਟੀ ਸੁਰਾ ਸਿੰਘ ਵਿਖੇ ਪ੍ਰਿੰਸੀਪਲ ਕਿਰਪਾਲ ਸਿੰਘ ਦੀ ਅਗਵਾਈ ਵਿੱਚ ਸਤਨਾਮ ਬਲੱਡ ਬੈਂਕ ਹੁਸ਼ਿਆਰਪੁਰ ਵੱਲੋਂ ਸਕੂਲ ਸਟਾਫ ਦੇ ਸਹਿਯੋਗ ਨਾਲ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ। ਇਸ ਖੂਨਦਾਨ ਕੈਂਪ ਦੇ ਵਿੱਚ ਇਲਾਕੇ ਦੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਜਿਸ ਦੀ ਬਦੌਲਤ ਸੌ ਯੂਨਿਟ ਖੂਨ ਇਕੱਠਾ ਕੀਤਾ ਗਿਆ। ਕੈਂਪ ਦੇ ਵਿੱਚ ਸਕੂਲ ਦੇ ਸਟਾਫ ਵੱਲੋਂ ਖੂਨਦਾਨ ਕਰਨ ਵਾਲਿਆਂ ਦੇ ਲਈ ਰਿਫਰੈਸ਼ਮੈਂਟ ਦਾ ਖਾਸ ਤੌਰ ਤੇ ਪ੍ਰਬੰਧ ਕੀਤਾ ਹੋਇਆ ਸੀ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਕਿਰਪਾਲ ਸਿੰਘ ਨੇ ਖੂਨਦਾਨ ਕਰਨ ਵਾਲੇ ਸਾਰੇ ਵਿਅਕਤੀਆਂ ਦਾ ਮੈਡਲ ਅਤੇ ਸਰਟੀਫਿਕੇਟ ਦੇ ਕੇ ਸਨਮਾਨ ਕਰਦੇ ਹੋਏ ਕਿਹਾ ਕਿ ਖੂਨਦਾਨ ਸਭ ਤੋਂ ਵੱਡਾ ਦਾਨ ਹੈ, ਜਿਸ ਨਾਲ ਕਿਸੇ ਲੋੜਵੰਦ ਦੀ ਜਾਨ ਬਚਾਈ ਜਾ ਸਕਦੀ ਹੈ। ਇਸ ਕੈਂਪ ਦੇ ਵਿੱਚ ਇਲਾਕੇ ਦੇ ਮੋਹਤਬਰਾਂ ਦੇ ਨਾਲ-ਨਾਲ ਸਟਾਫ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ। ਇਸ ਮੌਕੇ ਹੋਰ ਉਹਨਾਂ ਨੇ ਕੀ ਕਿਹਾ, ਸੁਣਦੇ ਹਾਂ ਪੂਰੀ ਖਬਰ।
ਜੀ ਸਤਿ ਸ਼੍ਰੀ ਅਕਾਲ। ਮੈਂ ਕਿਰਪਾਲ ਸਿੰਘ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਪੱਦੀ ਸੁਰਾ ਸਿੰਘ। ਅੱਜ ਸਾਡੇ ਸਕੂਲ ਵਿੱਚ ਪਹਿਲੀ ਵਾਰ ਔਰ ਖਾਸ ਦਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਸਮਰਪਿਤ ਪਹਿਲਾ ਖੂਨਦਾਨ ਕੈਂਪ ਜਿਹੜਾ ਹੈ, ਉਹ ਸ- ਸਤਨਾਮ ਬਲੱਡ ਬੈਂਕ ਹੁਸ਼ਿਆਰਪੁਰ ਦੇ ਸਹਿਯੋਗ ਨਾਲ ਲਾਇਆ ਜਾ ਰਿਹਾ। ਕਈ ਦਿਨਾਂ ਤੋਂ ਸਾਡੀ ਜਿਹੜੀ ਕੋਸ਼ਿਸ਼ ਸੀਗੀ ਕਿ ਕੁਝ ਇੱਦਾਂ ਦਾ ਇੱਕ ਵਧੀਆ ਕੰਮ ਕੀਤਾ ਜਾਵੇ ਮਾਨਵਤਾ ਨੂੰ ਸਮਰਪਿਤ, ਜਿਹਦੇ ਨਾਲ ਕਿਸੇ ਦੀ ਜਾਨ ਵੀ ਬਚਾਈ ਜਾ ਸਕਦੀ ਆ। ਔਰ ਮੇਰੇ ਖਿਆਲ ਵਿੱਚ ਜਿਹੜਾ ਖੂਨਦਾਨ ਜਿਹੜਾ ਹੈਗਾ, ਉਹ ਸਭ ਤੋਂ ਮਹਾਨ ਦਾਨ ਹੈ। ਕ- ਅ, ਲਗਭਗ ਮਹੀਨੇ ਤੋਂ ਅਸੀਂ ਆਲੇ ਦੁਆਲੇ ਦੇ ਇਲਾਕਿਆਂ ਨੂੰ ਸਾਰਿਆਂ ਨੂੰ ਇਹ ਸੂਚਿਤ ਕੀਤਾ ਕਿ ਸਾਡੇ ਇੱਥੇ ਜਿਹੜਾ ਹੈਗਾ ਅੱਜ ਖੂਨਦਾਨ ਕੈਂਪ ਲੱਗਣਾ ਆ, ਔਰ ਸਾਰਿਆਂ ਵਿੱਚ, ਸਾਡੇ ਸਟਾਫ ਵਿੱਚ ਵੀ ਔਰ ਆਲੇ ਦੁਆਲੇ ਦੇ ਸਕੂਲ ਜਿਹੜੇ ਹੈਗੇ ਆ ਬਲਾਕ ਦੇ ਔਰ ਇਲਾਕਾ ਨਿਵਾਸੀਆਂ ਵਿੱਚ, ਸਾਰਿਆਂ ਵਿੱਚ ਬੜਾ ਉਤਸ਼ਾਹ ਸੀ ਕਿ ਸਾਰੇ ਜਿਹੜੇ ਹੈਗੇ ਆ ਹੁੰਮ ਹੁਮਾ ਕੇ ਜਿਹੜੇ ਹੈਗੇ ਆ ਖੂਨਦਾਨ ਕਰਨ ਆਉਗੇ। ਅੱਜ ਦਸ ਵਜੇ ਤੋਂ ਸਟਾਰਟ ਕਰ ਦਿੱਤਾ ਗਿਆ ਹੈ ਸਤਨਾਮ ਬਲੱਡ ਬੈਂਕ ਹੁਸ਼ਿਆਰਪੁਰ ਦੇ। ਕਹਾਂਗਾ, ਦੇਖੋ, ਇੱਕ ਤੁਹਾਡੇ ਖੂਨਦਾਨ ਨਾਲ ਕਿਸੇ ਦੀ ਮੌਕੇ ਤੇ ਜਾਨ ਬਚਾਈ ਜਾ ਸਕਦੀ ਆ। ਸਾਰਿਆਂ ਨੂੰ ਚਾਹੀਦਾ ਆ ਅਸੀਂ ਕੋਈ ਨਾ ਕੋਈ ਜਿਹੜਾ ਹੈਗਾ ਮਾਨਵਤਾ ਨੂੰ ਸਮਰਪਿਤ ਜਿਹੜਾ ਹੈਗਾ ਹਿਊਮੈਨਿਟੇਰੀਅਨ ਵਰਕ ਕਰੀਏ, ਔਰ ਇਹ ਤੋਂ ਵੱਡਾ ਦਾਨ ਤਾਂ ਕੋਈ ਦਾਨ ਵੀ ਨਹੀਂ ਹੈ ਮੇਰੇ ਖਿਆਲ ਵਿੱਚ। ਇਸ ਤੋਂ ਇਲਾਵਾ ਵੀ ਜਿਹੜੇ ਹੈਗੇ ਆ ਬੋਡੀ ਦੇ ਜਿਹੜੇ ਆ, ਜੋ ਵੀ ਜਿਹੜੇ ਸਾਡੇ ਪਾਰਟਸ ਆ, ਅੰਗ ਦੇ ਹੈਗੇ ਆ, ਜਿਹੜੇ ਕਿ ਕਿਸੇ ਦੇ ਕੰਮ ਆ ਸਕਦੇ ਆ, ਜ਼ਰੂਰ ਦਾਨ ਕਰਨੇ ਚਾਹੀਦੇ ਆ।
ਹਾਂਜੀ, ਕਿਸੇ ਨੇ ਕਿਹਾ ਹੈ ਜੀ ਕਿ ਖੂਨਦਾਨ ਮਹਾਦਾਨ। ਇਸੇ ਹੀ ਵਾਕ ਨੂੰ ਮੁੱਖ ਰੱਖਦੇ ਹੋਏ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਪੱਦੀ ਸੁਰਾ ਸਿੰਘ ਦੇ ਕੈਂਪਸ ਦੇ ਵਿੱਚ ਅੱਜ ਅਸੀਂ ਪਹਿਲਾ ਖੂਨਦਾਨ ਕੈਂਪ ਲਗਾ ਰਹੇ ਹਾਂ ਜੀ, ਜੋ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਸਮਰਪਿਤ ਹੈ। ਇਸ ਦੇ ਲਈ ਅਸੀਂ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਕਿਰਪਾਲ ਸਿੰਘ ਜੀ, ਸਟਾਫ ਮੈਂਬਰ ਸਾਹਿਬਾਨ ਅਤੇ ਇਲਾਕੇ ਦੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਕੈਂਪ ਨੂੰ ਸਫਲ ਬਣਾਉਣ ਦੇ ਵਿੱਚ ਆਪਣਾ ਪੂਰਾ ਜ਼ੋਰ ਲਾਇਆ। ਅੱਜ ਤੱਕ ਅੱਜ ਇਸ ਕੈਂਪ ਦੇ ਵਿੱਚ ਬਹੁਤ ਸਾਰੇ ਵਿਅਕਤੀਆਂ ਨੇ ਖੂਨਦਾਨ ਕੀਤਾ ਹੈ ਜੀ, ਤੇ ਜਿਸ ਦੀ ਗਿਣਤੀ ਵੀ ਹੈਗੀ ਆ ਸੌ ਤੋਂ ਉੱਪਰ ਯੂਨਿਟ ਦਾਨ ਹੋਣ ਦੀ ਹੋ ਜਾਣੀ ਹੈ ਜੀ। ਸੋ ਅਸੀਂ ਇਹੀ ਪੈਗਾਮ ਦਿੰਦੇ ਆ ਜੀ ਕਿ ਖੂਨਦਾਨ ਕਰੋ ਤਾਂ ਕਿ ਕਿਸੇ ਦੀ ਜਾਨ ਜਿਹੜੀ ਹੈਗੀ ਆ ਬਚਾਈ ਜਾ ਸਕੇ।
ਵਲੰਟਰੀ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਅੱਜ ਤੇ ਪੱਦੀ ਸੂਰਾ ਸਿੰਘ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਵਿੱਚ। ਇਹ ਇੱਕ ਬਹੁਤ ਹੀ ਅੱਛਾ ਉਪਰਾਲਾ ਹੈਗਾ, ਕਿਉਂਕਿ ਜਿਹੜਾ ਬਲੱਡ ਹੈਗਾ, ਇਹ ਸਿਰਫ ਔਰ ਸਿਰਫ ਮਤਲਬ ਹਿਊਮਨ ਬੀਇੰਗਸ ਦੇ ਵਿੱਚੋਂ ਹੀ ਮਿਲਦਾ ਹੈਗਾ। ਇਹ ਕਿਸੇ ਵੀ, ਜੇ ਆਪਾਂ ਕਹੀਏ ਕਿ ਫੈਕਟਰੀ ਜਾਂ ਉਹਦੇ ਵਿੱਚ ਤਿਆਰ ਨਹੀਂ ਕੀਤਾ ਜਾ ਸਕਦਾ। ਸੋ ਵੱਧ ਤੋਂ ਵੱਧ ਜਿਹੜੇ ਹੈਗੇ ਆ ਵਲੰਟਰੀ ਬਲੱਡ ਡੋਨੇਸ਼ਨ ਹੋਣੀ ਚਾਹੀਦੀ ਹੈ, ਕਿਉਂਕਿ ਵਲੰਟਰੀ ਬਲੱਡ ਡੋਨੇਸ਼ਨ ਹੀ ਇੱਕ ਇਸ ਤਰ੍ਹਾਂ ਦੀ ਹੈਗੀ ਜਿਹੜੀ ਸੇਫ ਗਿਣੀ ਜਾਂਦੀ ਹੈ, ਕਿਉਂਕਿ ਬੰਦਾ ਉਹੀ ਆ ਕੇ ਬਲੱਡ ਡੋਨੇਟ ਕਰਦਾ ਹੈ ਜਿਹਨੂੰ ਪਤਾ ਹੈ ਕਿ ਮੈਂ ਬਿਲਕੁਲ ਤੰਦਰੁਸਤ ਹਾਂ, ਮੈਨੂੰ ਕੋਈ ਤਕਲੀਫ ਨਹੀਂ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਬਿਮਾਰੀ ਨਹੀਂ ਹੈ। ਸੋ ਇਹ ਬਹੁਤ ਹੀ ਅੱਛੀ ਚੀਜ਼ ਹੈ, ਬਹੁਤ ਅੱਛਾ ਉਪਰਾਲਾ ਹੈ ਔਰ ਇਸ ਤਰ੍ਹਾਂ ਦੇ ਮੈਕਸਿਮਮ ਕੈਂਪ ਲਗਾਏ ਜਾਣੇ ਚਾਹੀਦੇ ਹਨ। ਔਰ ਬਲੱਡ ਡੋਨੇਸ਼ਨ ਦੇ ਵਿੱਚ ਕੋਈ ਬਲੱਡ ਦੇਣ ਦੇ ਨਾਲ ਕਿਸੇ ਵੀ ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਕਮਜ਼ੋਰੀ ਨਹੀਂ ਆਉਂਦੀ। ਇੱਕ ਬੰਦਾ ਜਿਹੜਾ ਅਠਾਰਾਂ ਸਾਲ ਤੋਂ ਉੱਪਰ ਹੈਗਾ, ਅਠਾਰਾਂ ਸਾਲ ਤੋਂ ਲੱਗ ਕੇ ਪੈਂਹਠ ਸਾਲ ਤੱਕ ਦਾ ਇੱਕ ਬੰਦਾ ਜਿਹੜਾ ਹੈਗਾ ਬਲੱਡ ਡੋਨੇਟ ਕਰ ਸਕਦਾ ਹੈ। ਔਰ ਉਹਦਾ ਜਿਹੜਾ ਆਪਾਂ ਕਹਿੰਦੇ ਕਿ ਐਚ ਬੀ ਹੈਗਾ, ਉਹ ਬਾਰਾਂ ਪੁਆਇੰਟ ਪੰਜ ਗ੍ਰਾਮ ਤੋਂ ਉੱਪਰ ਹੋਣਾ ਚਾਹੀਦਾ ਹੈਗਾ ਔਰ ਭਾਰ ਜਿਹੜਾ ਹੈਗਾ ਉਹ ਪੰਤਾਲੀ ਕਿਲੋ ਤੋਂ ਉੱਪਰ ਹੋਵੇ ਦੇਣਾ ਚਾਹੀਦਾ ਹੈਗਾ। ਔਰ ਇਹਦੇ ਫਾਇਦੇ ਵੀ ਹੈਗੇ ਆ ਕਿ ਤੁਹਾਡੇ ਕੁਝ ਟੈਸਟ ਜਿਹੜੇ ਹੈਗੇ ਆ ਫ੍ਰੀ ਆਫ ਕਾਸਟ ਹੋ ਜਾਂਦੇ ਆ, ਜਿਸ ਤਰ੍ਹਾਂ ਕਿ ਐਚ ਆਈ ਵੀ ਦਾ ਹੋ ਗਿਆ, ਹੈਪੇਟਾਈਟਸ ਬੀ ਹੋ ਗਿਆ, ਹੈਪੇਟਾਈਟਸ ਸੀ ਹੋ ਗਿਆ, ਵੀ D R L, M P, ਹੋਰ ਦੋ ਤਿੰਨ ਟੈਸਟ ਹੈਗੇ, ਐਚ ਵੀ ਦਾ ਹੋ ਗਿਆ, ਗਰੁੱਪ, ਇਹ ਸਾਰੇ ਫ੍ਰੀ ਆਫ ਕਾਸਟ ਹੁੰਦੇ ਹੈਗੇ ਆ। ਔਰ ਅਗਰ ਕਿਸੇ ਵੀ ਬਲੱਡ ਡੋਨਰ ਦੇ ਵਿੱਚੋਂ ਕੋਈ ਇਸ ਤਰ੍ਹਾਂ ਦਾ ਟੈਸਟ ਪੋਜ਼ਿਟਿਵ ਆਉਂਦਾ ਹੈਗਾ ਤੇ ਅਸੀਂ ਉਹਨਾਂ ਨੂੰ ਫਿਰ ਕੋਈ ਵੀ ਜਿਹੜਾ ਸਰਕਾਰੀ ਬਲੱਡ ਬੈਂਕ ਹੋਏਗਾ ਜਾਂ ਜਿਹੜਾ ਵੀ ਲਾਇਸੈਂਸ ਸ਼ੁਦਾ ਬਲੱਡ ਬੈਂਕ ਆ, ਫਿਰ ਉਸ ਬੰਦੇ ਨੂੰ ਇਨਫੋਰਮ ਕਰਦਾ ਹੈਗਾ ਤਾਂ ਕਿ ਉਹ ਜਿਹੜਾ ਆਪਣਾ ਜੇ ਉਹਨੂੰ ਕੋਈ ਪ੍ਰੋਬਲਮ ਨਿਕਲੀ ਹੈਗੀ ਤਾਂ ਉਹਦਾ ਇਲਾਜ ਕਰਾ ਸਕੇ। ਔਰ ਇੱਕ ਡੋਨੇਟ ਜਿਹੜਾ ਆਪਾਂ ਬਲੱਡ ਇੱਕ ਬੰਦਾ ਡੋਨੇਟ ਕਰਦਾ ਹੈਗਾ, ਇੱਕ ਯੂਨਿਟ ਦੇ ਨਾਲ ਅੱਗੇ ਘੱਟੋ ਘੱਟ ਜਿਹੜੇ ਹੈਗੇ ਆ ਤਿੰਨ ਬੰਦਿਆਂ ਨੂੰ ਫਾਇਦਾ ਹੋ ਜਾਂਦਾ ਹੈਗਾ। ਇੱਕ।
ਗੜਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।